ਮੈਂ ਹੀ ਆਪਣੇ ਭਰਾ ਨੂੰ ਫੋਨ ਕਰਕੇ ਕਹਿ ਦਿੰਦੀ ਹਾਂ ਇਹਨਾਂ ਬਾਰੇ। ਹੈਲੋ, ਹਾਂਜੀ ਵੀਰੇ, ਕਿਵੇਂ ਹੋ? ਹਾਂਜੀ ਹਾਂਜੀ, ਮੈਂ ਵੀ ਵਧੀਆ। ਤੁਸੀਂ ਦੱਸੋ, ਮੰਮੀ ਹੋਣੀ? ਠੀਕ ਹੈ, ਠੀਕ ਹੈ, ਠੀਕ ਹੈ, ਸਾਰੇ ਠੀਕ ਹੈ। ਅੱਛਾ ਵੀਰੇ, ਮੈਂ ਸੁਣਿਆ ਸੀ ਕਿ ਤੁਸੀਂ ਇੱਥੇ ਆਉਣਾ। ਅੱਛਾ ਵੀਰੇ, ਆਉਣ ਦੀ ਨਾ ਕੋਈ ਲੋੜ ਨਹੀਂ ਹੈਗੀ ਤੁਹਾਨੂੰ। ਇਹਨਾਂ ਨਾ ਮੇਰੀ ਸੱਸ ਹੈ ਜੋ, ਉਹ ਨਾ ਰਾਤ ਜਾਣੀ ਕਿ ਮੈਂ ਆਈ ਹਾਂ, ਰਾਤ ਆਉਂਦੀ ਸਾਰ ਨਾ ਮੈਨੂੰ ਸਵੇਰੇ ਉੱਠਦੀ ਸਾਰ ਕਹਿਣ ਲੱਗ ਗਈ ਤੇ ਵੀ ਮੇਰੇ ਕੰਮ ਕਰ, ਸਾਰਾ ਘਰ ਦਾ ਕੰਮ ਕਰ। ਤੇ ਹੁਣ ਤੁਸੀਂ ਦੱਸੋ, ਹੁਣ ਨਵੀਂ ਵਿਆਹੀ ਆਈ ਹਾਂ, ਹੁਣ ਮੈਂ ਘਰ ਦਾ ਕੰਮ ਕਰਦੀ ਚੰਗੀ ਲੱਗਦੀ ਪਹਿਲੇ ਦਿਨ? ਤੇ ਉੱਪਰ ਦੀ ਕਹਿੰਦੀ ਤੂੰ ਦਾਜ ਨਹੀਂ ਲੈ ਕੇ ਆਈ, ਦਾਜ ਦੇ ਮੈਨੂੰ। ਹੁਣ ਮੈਂ ਕਿੱਥੋਂ ਦਾਜ ਦੇਵਾਂ ਉਹਨਾਂ ਨੂੰ? ਦੱਸੋ ਮੈਨੂੰ ਤੁਸੀਂ, ਹੁਣ ਮੇਰੀ ਕੀ ਗਲਤੀ ਆ? ਨਾਲੇ ਤੁਸੀਂ ਤਾਂ ਕਹਿੰਦੇ ਸੀ ਕਿ ਮੇਰਾ ਘਰ ਵਾਲਾ ਕੋਈ ਨਸ਼ੇ ਨਹੀਂ ਕਰਦਾ। ਉਹ ਤਾਂ ਸਾਰੇ ਨਸ਼ੇ ਕਰਦਾ, ਰਾਤ ਐਨ ਟੁੱਲ ਹੋ ਕੇ ਆਇਆ ਸੀ ਮੇਰੇ ਕੋਲ। ਤੁਸੀਂ ਕਿਹਾ ਸੀ ਨਾ। ਹਾਂ, ਮੇਰੀ ਤਾਂ ਜ਼ਿੰਦਗੀ ਤੁਸੀਂ ਨੇ ਬਰਬਾਦ ਕਰਕੇ ਧਰਤੀ ਆ ਨਸ਼ੇੜੀ ਨਾਲ ਵਿਆਹ ਕਰਾ ਕੇ। ਹੁਣ ਮੈਂ ਦੱਸੋ ਕਿੱਥੇ ਜਾਵਾਂ? ਜਿਹਦੇ ਨਾਲ ਮੈਂ ਵਿਆਹ ਕਰਾਉਣ ਨੂੰ ਕਿਹਾ ਸੀ ਤੁਸੀਂ, ਉਹਨਾਂ ਨਾਲ ਤਾਂ ਕਰਾਇਆ ਨਹੀਂ, ਆਹ ਨਸ਼ੇੜੀ ਨਾਲ ਤੁਸੀਂ ਨੇ ਮੈਨੂੰ ਤੋਰਤਾ। ਹਾਂ, ਹੁਣ ਤਾਂ ਮੈਂ ਫਿਰ ਮੈਨੂੰ ਹੀ ਚੁੱਪ ਕਰਾਉਂਗੇ ਤੁਸੀਂ, ਆਪਣੀ ਗਲਤੀ ਤਾਂ ਫਿਰ ਵੀ ਨਹੀਂ ਮੰਨਣੀ ਨਾ। ਠੀਕ ਹੈ ਵੀਰੇ, ਤੁਹਾਨੂੰ ਆਉਣ ਦੀ ਹੁਣ ਫਿਲਹਾਲ ਕੋਈ ਲੋੜ ਨਹੀਂ ਹੈਗੀ, ਤੁਸੀਂ ਆਇਓ ਨਾ। ਇੱਦਾਂ ਕਰਿਓ, 2 ਦਿਨ ਬਾਅਦ ਰੱਖੜੀਆਂ ਨੇ, ਤੁਸੀਂ ਰੱਖੜੀਆਂ ਨੂੰ ਹੀ ਆ ਜਾਇਓ। ਤੇ ਨਾਲੇ ਇਹਨਾਂ ਦੇ ਰੰਗ ਢੰਗ ਦੇਖ ਜਿਓ ਕਿੱਦਾਂ ਦੇ ਨੇ। ਮੇਰੇ ਨਾਲ ਬਹੁਤ ਕੁਛ ਉਹ ਕਰ ਰਹੇ ਨੇ ਇਹ। ਪਹਿਲੇ ਦਿਨ 'ਚ ਮੇਰੇ ਨਾਲ ਇਹ ਹਾਲ ਹੈ ਤੇ ਬਾਅਦ ਵਿੱਚ ਅੱਗੇ ਅੱਗੇ ਪਤਾ ਨਹੀਂ ਕੀ ਹਾਲ ਹੋਏਗਾ ਮੇਰਾ। ਹਾਂ, ਚਲ ਠੀਕ ਹੈ ਵੀਰੇ, ਧਿਆਨ ਰੱਖਿਓ ਆਪਦਾ। ਓਕੇ। ਵੀਰੇ ਨੂੰ ਤਾਂ ਕਹਿ ਤਾ ਮੈਂ ਆਪਦੇ ਨੂੰ, ਹੁਣ ਇਹਨਾਂ ਨੇ ਬੁੱਢੀ ਨੂੰ ਤੇ ਆਪਣੇ ਘਰ ਵਾਲੇ ਨੂੰ, ਇਹਨਾਂ ਦੋਨਾਂ ਨੂੰ ਸੰਭਾਲਣਾ ਵਾ। ਚਲ ਦੇਖਦੇ ਹਾਂ ਕੀ ਬਣਦਾ, ਆ ਵੀ ਨਾ ਜਾਵੇ।
ਕਿਵੇਂ ਦੇਖੀ ਜਾਂਦੀ ਆ ਬੁੜੀ ਜੀ ਇਹਨਾਂ ਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਤੁਸੀਂ ਭਾਈ ਕਿੱਥੋਂ?
ਕੀ ਦੱਸਾਂ?
ਬੇਬੇ, ਇਹ ਤਾਂ ਮੇਰੇ ਚਾਚੇ ਦਾ ਮੁੰਡਾ।
ਚਾਚੇ ਦਾ ਮੁੰਡਾ ਹੈ? ਵਿਆਹ ਤੇ ਚਾਚੇ ਦੇ ਮੁੰਡੇ ਸਾਰੇ ਮੈਂ ਦੇਖੇ ਨੇ।
ਉਹ ਵਿਆਹ ਤੇ ਤਾਂ ਜੀ ਮੈਂ ਆਇਆ ਨਹੀਂ ਗਿਆ।
ਇਹ ਬਾਹਰ ਨੌਕਰੀ ਕਰਦੇ ਨੇ ਨਾ, ਇਹ ਆਏ ਹੋਏ ਸੀ ਤੇ ਮੈਨੂੰ ਮਿਲਣ ਆ ਗਏ।
ਉਹ ਛੁੱਟੀ ਨਹੀਂ ਮਿਲੀ ਗਈ ਜੀ ਮੈਨੂੰ।
ਨਾ ਮੈਨੂੰ ਕਿਸੇ ਨੇ ਦੱਸਿਆ ਵੀ ਨੌਕਰੀ ਕਰਦਾ ਕੋਈ ਤੁਹਾਡਾ।
ਬੇਬੇ, ਵਿਹੜੇ ਚੋਂ ਨੇ।
ਐ ਤਾਂ ਫਿਰ ਸਾਰਾ ਪਿੰਡ ਮਿੱਤਰਾਂ ਦਾ ਹੀ ਹੁੰਦਾ, ਉਹੀ ਗੱਲ ਤੈਂ ਕਰਤੀ। ਚਲੋ ਚੱਲ ਫਿਰ ਚਾਹ ਪਾਣੀ ਦੇ ਪਿਆ ਨੂੰ ਅੰਦਰ ਤਾਂ ਪੁੱਛ ਲੈ ਵੀ ਆ ਭਾਈ।
ਹੁਣ ਹਾਂਜੀ। ਆਜਾ, ਤੈਨੂੰ ਚਾਹ ਪਿਲਾਵਾਂ।
ਲੈ ਸੁਣ ਲੈ, ਆ ਹੋਰ ਕਸ ਚੋਂ ਮੂੰਗਲਾ ਕੱਢ ਕੇ ਮਾਰਿਆ ਅੱਜ। ਨਾ ਇਹ ਕਿੱਥੋਂ ਕੱਢਿਆ? ਆਖੇ ਸੱਦੀ ਨਾ ਬੁਲਾਈ, ਮੈਂ ਲੜੀ ਤਾਈ, ਕਹਿੰਦਾ ਲਿਆ ਰੁਪਈਆ, ਕਹਿੰਦੀ ਘਰਾਂ ਚੋਂ ਆ। ਨਾ ਹੁਣ ਤੀ ਤਾਂ ਕਦੇ ਮੈਂ ਦੇਖੀ ਨਹੀਂ ਸ਼ਕਲ, ਅੱਜ ਇਹ ਚਾਚੇ ਦਾ ਪੁੱਤ ਹੋ ਗਿਆ। ਇਹ ਤਾਂ ਮੈਨੂੰ ਲੱਗਦਾ ਹੈ ਦਾਲ 'ਚ ਕੋਈ ਕਾਲਾ ਕਾਲਾ ਹੈ। ਕਿਤੇ ਦੀਪ ਦਾ ਕਹਿਣਾ ਦਾਲ ਤਾਂ ਨਹੀਂ ਕਾਲੀ? ਮੈਨੂੰ ਤਾਂ ਲੱਗਦਾ ਗੱਲ ਖਰਾਬ ਹੈ। ਇਹ ਤਾਂ ਮੈਂ ਦੀਪ ਦੇ ਕੰਨ 'ਚ ਗੱਲ ਪਾਉਣੀ ਪਊ। ਇਹ ਤਾਂ ਗੱਲ ਖਰਾਬ ਹੈ। ਇਹ ਜਿੰਨੀ ਤਾਂ ਹੈ ਨਾ, ਇੰਨੀ ਧਰਤੀ 'ਚ ਹੈ। ਪਤਾ ਹੈ ਮੈਨੂੰ, ਇਹੋ ਜਿਹੇ ਬੰਦੇ ਦਾ ਐਂ ਹੈ, ਕਹਿੰਦੇ ਜਿੰਨਾ ਮੋਟਾ ਉਨਾ ਹੀ ਥੋਥਾ। ਇਹ ਜਿੰਨੀ ਤਾਂ ਹੈ ਉਨੀ ਢਾਹਾਂ ਜ਼ਿਆਦੇ ਹੈ। ਇਹਦੀ ਕਰਤੂਤ ਦਾ ਮੈਂ ਦੱਸਦੀ ਹਾਂ, ਇਹ ਤਾਂ ਗੱਲ ਖਰਾਬ ਹੈ। ਇਹ ਤਾਂ ਕਿਸੇ ਕੋਈ ਆਸ਼ਕ ਬੁਲਾਇਆ, ਕੋਈ ਧਾਗੜਾ ਵੈਲਣ ਨੇ ਮੈਥੋਂ ਚੋਰੀਆਂ, ਅਕੇ ਸੱਸ ਤੋਂ ਚੋਰੀਆਂ ਕਣਕ ਵੱਟੇ ਛੋਲੇ ਵਟਾਉਂਦੀ ਹੈ। ਮੇਰਾ ਪੁੱਤ ਵਗ ਗਿਆ ਖੇਤ ਚੋਂ, ਗੱਲ ਇਹਨੇ ਕਰਤੀ। ਮੌਜ ਨਾਲ ਚੋਰੀਆਂ ਸੱਦਿਆ ਖਸਮ ਆਪਦਾ। ਕੋਈ ਨਾ, ਤੇਰੇ ਤਾਂ ਡਾਂਗਾਂ ਨਾਲ ਗਾਹ ਪਵਾਉਂ ਅੱਜ ਕੰਜਰੇ, ਤੂੰ ਤਾਂ ਕੀ ਜਾਣੇਗੀ। ਆ ਲੈਣ ਦੇ ਕੇਰਾ ਮੁੰਡੇ ਨੂੰ। ਲੁੱਚ ਲੁੱਚ ਪਣੀ ਕੀ ਕਰਦੀਆਂ ਫਿਰਦੀਆਂ ਨੇ। ਮੇਰੇ ਤਾਂ ਕੰਨ ਦੀਆਂ ਗੱਲਾਂ ਸੁਣ ਸੁਣ। ਚਾਚੇ ਦਾ ਮੁੰਡਾ ਹੈ, ਕਦੇ ਕਦੇ ਵਿਹੜੇ ਚੋਂ ਉਹੀ ਗੱਲ ਹੈ, ਕਹਿੰਦੀ ਝੂਠ ਦੇ ਪੈਰ ਨਹੀਂ ਹੁੰਦੇ, ਕੋਲੀ ਗਲੇਲੇ ਬਣਾ ਬਣਾ ਛੱਡੀ ਜਾਂਦੀ ਹੈ। ਉਹੀ ਗੱਲ ਹੈ, ਜਿਹਦਾ ਫੰਗ ਲਾਵੇ ਤਾਂ ਤਾਂ ਉੜ ਜਾਣਾ, ਗੋਲ ਮੋਲ ਗੱਪ ਵੱਢ ਕੇ ਤੇ ਉਹ ਥੱਲੇ ਫਿੰਡ ਵਾਂਗੂ ਉੜ ਜਾਂਦਾ। ਚੱਲ ਨੀ ਪਰੇ, ਦੇਖਦੀ ਹਾਂ ਕੀ ਕਰਦੀ ਅੰਤਰ।
ਨਾ ਤੁਸੀਂ ਮੈਨੂੰ ਮਰਵਾਉਣਾ ਵਾ?
ਬੁੜੀ।
ਜੇ ਤੁਹਾਨੂੰ ਘਰ ਦੱਸਤਾ ਮੈਂ, ਇਹਦਾ ਮਤਲਬ ਇਹ ਥੋੜ੍ਹੀ ਨਾ ਕਿ ਤੁਸੀਂ ਚੁੱਪ ਚਪੀਤੇ ਆ ਜਾਓ।
ਉਹ ਨਹੀਂ ਮਰਵਾਉਂਦਾ।
ਜੇ ਹੁਣ ਪਤਾ ਲੱਗ ਜਾਂਦਾ ਉਹਨੂੰ ਫੇਰ?
ਆਏ ਕਿਵੇਂ ਪਤਾ ਲੱਗ ਜੂਗਾ? ਕਹਿ ਤਾਂ ਦਿੱਤਾ ਤੈਨੇ ਵੀ ਮੇਰੇ ਚਾਚੇ ਦਾ ਮੁੰਡਾ ਗਾ, ਉਹ ਵੀ ਡਰੀ ਜਾਨੀ ਐ। ਹੈਂ?
ਤੁਹਾਨੂੰ ਨਹੀਂ ਪਤਾ ਕਿੰਨੀ ਚੰਟ ਆ ਉਹ।
ਅੱਛਾ, ਕੋਈ ਨਾ, ਝੰਟਾ ਖੜਕਾ ਦਾਂਗੇ, ਜਾਣਦੀ ਨਹੀਂ ਗੀ ਆਪਾਂ ਵੀ ਕੀ ਚੀਜ਼ਾਂਗੇ।
ਕੀ ਕਰੋਗੇ ਤੁਸੀਂ ਫਿਰ?
ਕਰਨਾ ਕਰਾਉਣਾ ਕੀ ਆ, ਤੈਨੂੰ ਪਤਾ ਹੀ ਆ ਕੀ ਕਰਾਉਣਾ ਗਾ। ਯਾਰ ਤੇਰੇ ਬਿਨਾਂ ਮੈਂ ਰਹਿ ਨਹੀਂ ਸਕਦਾ ਸੀਗਾ, ਤੈਨੂੰ ਪਤਾ। ਹੂੰ।
ਮੈਨੂੰ ਪਤਾ, ਰਹਿ ਤਾਂ ਮੈਂ ਵੀ ਨਹੀਂ ਸਕਦੀ।
ਮੈਂ
ਹੁਣ ਤੁਹਾਨੂੰ ਵੀ ਪਤਾ ਨਾ ਕਿ ਮੈਂ ਹੁਣ ਇੱਥੇ ਆ।
ਯਾਰ ਤੇਰੇ ਘਰ ਦੇ ਨਾ ਮੇਰੇ ਦੁਸ਼ਮਣ ਬਣ ਗਏ। ਤੇਰਾ ਭਾਈ ਉਹ ਪੌਣਾ ਜਾ ਪਤਲ ਤੁੰਗਾ ਜਾ, ਮੇਰਾ ਤਾਂ ਜੀ ਕਰਦਾ ਸੀ ਬਸ ਬਚ ਗਿਆ ਉਦਣ ਮੇਰੇ ਹੱਥੋਂ।
ਮੈਂ ਤਾਂ ਆਪ ਖੁਦ ਫਸ ਗਈ ਇੱਥੇ ਆ ਕੇ। ਮੈਂ ਨਾਲ ਇਹਨਾਂ ਨੂੰ ਕਹਿ ਤਾ ਕਿ ਮੈਂ ਤੁਹਾਨੂੰ ਪਿਆਰ ਨਹੀਂ ਕਰਦੀ। ਹੁਣ ਮੈਨੂੰ ਪੁੱਛ ਰਿਹਾ ਸੀਗਾ ਨਾ ਉਸ ਦਿਨ ਪਹਿਲੇ ਦਿਨ, ਨਾ ਮੈਂ ਉਹਨੂੰ ਟੱਚ ਕਰਨ ਦਿੱਤਾ। ਮੈਂ ਕਿਹਾ ਮੇਰਾ ਤਾਂ ਬਈ ਆਸ਼ਕ ਰੱਖਿਆ ਹੋਇਆ, ਮੈਂ ਉਹਨੂੰ ਪਿਆਰ ਕਰਦੀ, ਮੈਂ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ।
ਅੱਛਾ, ਆ ਬਣੀ ਨਾ ਦਲੇਰੀ ਵਾਲੀ ਗੱਲ।
ਮੈਨੂੰ ਕਿਹਾ ਅਗਰ ਮੇਰੇ ਨਾਲ ਕੁਛ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਆਪਣੇ ਆਸ਼ਕ ਨੂੰ ਦੱਸ ਦੂੰਗੀ।
ਤੈਨੇ ਆਪਦੇ ਪਿਆਰ ਦਾ ਸਬੂਤ ਦਿੱਤਾ ਇਹ ਗੱਲ ਕਹਿ ਕੇ ਉਹਨੂੰ। ਮੈਨੂੰ ਤਾਂ ਐਂ ਸੀ ਤੂੰ ਦਬ ਜਾਏਂਗੀ, ਵਧੀਆ ਰਹੀ।
ਮੈਂ ਦਬਣ 'ਚ ਲੱਗਦੀ ਤੁਹਾਨੂੰ?
ਕੋਈ ਨਾ, ਤੂੰ ਫਿਕਰ ਨਾ ਕਰ। ਹੁਣ ਤੂੰ ਇਹ ਘਰ 'ਚ ਰਹੇਗੀ ਨਾ, ਆਪਣਾ ਹੌਲੀ ਹੌਲੀ ਸਾਰਾ ਕੰਮ ਹੋ ਜਾਊਗਾ। ਬਸ ਇਹਨਾਂ ਨੂੰ ਪਤਾ ਨਹੀਂ ਲੱਗਣ ਦਿੰਦੇ ਮੈਂ ਕੌਣ ਆ। ਮੈਂ ਇੱਕ ਦੋ ਵਾਰ ਫੇਰ ਆਊਂਗਾ ਤੈਨੂੰ ਇਹ ਮਿਲਣਾ ਵੀ ਚਾਚੇ ਦਾ ਮੁੰਡਾ ਗਾ, ਇੱਥੇ ਜੋਬ ਕਰਦਾ, ਇਹਨਾਂ ਨੂੰ ਐਂ ਚਾਰ ਕੇ ਰੱਖੀ ਹੈ ਨਾ। ਅਤੇ ਹੋਰ ਤਾਂ ਨਹੀਂ ਕੋਈ ਗੱਲਬਾਤ ਹੋਈ?
ਨਹੀਂ, ਹੋਰ ਨਹੀਂ ਹੋਈ ਗੱਲਬਾਤ।
ਅੱਛਾ।
ਪਰ ਮੈਨੂੰ ਇੱਕ ਗੱਲ ਆ ਕਿ ਉੱਦਣ ਉਹਨੇ ਮੇਰੇ ਥੱਪੜ ਮਾਰਿਆ।
ਅੱਛਾ, ਕੋਈ ਨਾ, ਥੱਪੜ ਦਾ ਬਦਲਾ ਤਾਂ ਲਵਾਂਗੇ। ਹੈਂ, ਇਹ ਤਾਂ ਯਾਦ ਰੱਖਣਗੇ ਵੀ ਕਿਹਦੇ ਨਾਲ ਪਾਲਾ ਪੜਿਆ ਸੀਗਾ। ਇਹਨਾਂ ਨੂੰ ਇਹੋ ਜਿਹਾ ਸਬਕ ਸਿਖਾ ਕੇ ਜਾਵਾਂਗੇ ਆਪਾਂ।
ਉਹ ਤਾਂ ਸਿਖਾਵਾਂਗੇ।
ਚੰਗਾ ਹੱਥ ਮਾਂਜਾਂਗੇ, ਤੂੰ ਦੇਖਦੀ ਜਾ ਅੱਗੇ ਮੈਂ ਸਕੀਮ ਕੀ ਸੋਚ ਰਿਹਾ।
ਕੀ ਸੋਚ ਰਹੇ ਹੋ?
ਤੈਨੂੰ ਦੱਸੂਗਾ।
ਤੇ ਦੱਸ ਦਿਓ ਮੈਨੂੰ।
ਕੋਈ ਨਾ। ਆਪਾਂ ਪਤਾ ਕੀ ਕਰਾਂਗੇ, ਇਹਨਾਂ ਦਾ ਪੈਸਾ ਪੂਸਾ ਲੈ ਕੇ ਸਾਰੇ ਲੁੱਟ ਕੇ ਲੰਘ ਜਾਂਗੇ, ਆਪਾਂ ਨਜ਼ਾਰੇ ਲਵਾਂਗੇ, ਠੀਕ ਆ? ਕਿਉਂ, ਕਿਵੇਂ ਲੱਗਿਆ ਮੇਰਾ ਪਲਾਨ?
ਵਧੀਆ।
ਐਵੇਂ ਹੀ ਕਰਾਂਗੇ। ਆ ਬੁੜੀ ਜਿਹੜੀ ਖੱਬੀ ਜਿਹੀ ਆ, ਇਹਦਾ ਸਬਕ ਸਿਖਾਵਾਂਗੇ।
ਬਹੁਤ ਚੰਟ ਹੈ।
ਅੱਛਾ, ਕੀ ਕਹਿੰਦੀ ਆ?
ਬੋਲ ਰਹੀ ਸੀ ਇਹ ਵੀ ਮੈਨੂੰ। ਇਹਦੇ ਮੁੰਡੇ ਨੇ ਸਾਰਾ ਕੁਝ ਉਹਨੂੰ ਦੱਸਤਾ।
ਕੋਈ ਨਾ। ਅੱਛਾ।
ਇਹ ਮੈਨੂੰ ਬੋਲ ਰਹੀ ਸੀ, ਕਹਿੰਦੀ ਤੂੰ ਸਾਨੂੰ ਧੋਖਾ ਦਿੱਤਾ, ਸਾਨੂੰ ਐਡੇ ਪੈਸੇ ਲਵਾਏ। ਮੈਂ ਕਿਹਾ ਮੈਂ ਥੋੜ੍ਹੀ ਨਾ ਲਵਾਏ, ਵੀ ਤੁਹਾਡੀ ਆਪਣੀ ਵਜ੍ਹਾ ਨਾਲ ਲੱਗਿਆ, ਮੇਰੀ ਵਜ੍ਹਾ ਨਾਲ ਥੋੜ੍ਹੀ ਨਾ ਆਇਆ।
ਤੇਰੇ ਘਰਦਿਆਂ ਨੂੰ ਤਾਂ ਨਹੀਂ ਦੱਸਤਾ?
ਭਰਾ ਨੂੰ ਫੋਨ ਕੀਤਾ ਸੀ ਉਹਨਾਂ ਨੇ ਵੀ ਉਹ ਇੱਦਾਂ ਇੱਦਾਂ ਕਰਕੇ ਬੋਲਦੀ ਕੁੜੀ ਤੁਹਾਡੀ। ਮੈਂ ਵੀ ਭਰਾ ਨੂੰ ਕਹਿ ਤਾ ਕਿ ਉਹ ਮੇਰੇ ਤੋਂ ਦਾਜ ਮੰਗਦੇ ਨੇ ਤੇ ਪਹਿਲੇ ਦਿਨ ਹੀ ਮੇਰੇ ਤੋਂ ਕੰਮ ਕਰਾਉਣ ਲੱਗ ਗਏ।
ਆਹ ਤਾਂ ਵਧੀਆ ਕਰਿਆ ਤੈਨੇ, ਨਿੱਲ ਤੇ ਦੇਲਾ ਖੇਡਤਾ। ਹੁਣ ਆਊਗਾ ਸਵਾਦ ਆ।
ਹੋਰ ਕਿਆ।
ਫਿਰ ਤਾਂ ਤੇਰਾ ਭਾਈ ਆਉਂਦਾ ਹੋਣਾ।
ਨਹੀਂ, ਹਾਲੇ ਨਹੀਂ ਆਏਗਾ।
ਕਿਉਂ?
ਉਹਨਾਂ ਨੂੰ ਮੈਂ ਰੱਖੜੀ ਨਹੀਂ ਬੁਲਾਇਆ, ਮੈਂ ਉਹਨੂੰ ਕਿਹਾ ਉਦੋਂ ਹੀ ਆ ਜਾਓ।
ਅੱਛਾ। ਕੋਈ ਨਾ।
ਤੇ ਇਸੇ ਬਹਾਨੇ ਮੈਂ ਘਰੇ ਵੀ ਚਲ ਜੂੰਗੀ 2 ਦਿਨ ਬਾਅਦ, ਕਹਿੰਦੇ ਨੇ ਫੇਰਾ ਪਾਉਣ ਜਾਂਦੇ ਨੇ।
ਹਾਂ।
ਤੇ ਫਿਰ ਮੈਂ ਆ ਜੂੰਗੀ ਤੇ ਇਸੇ ਬਹਾਨੇ ਫਿਰ ਤੁਹਾਨੂੰ ਮਿਲ ਲੂੰਗੀ।
ਚੱਲ ਕੋਈ ਨਾ, ਫਿਰ ਤਾਂ ਮੈਂ ਸਹੀ ਗੱਲ ਆ, ਆਹ ਬਣੀ ਨਾ ਗੱਲ।
ਹੂੰ।
ਕੋਈ ਨਾ, ਚੱਲ ਕੋਈ ਨਾ, ਸ਼ੱਕ ਜਿਹਾ ਨਾ ਹੋ ਜਾਏ ਤੇਰੀ ਸੱਸ ਨੂੰ ਕਿਤੇ, ਹੈਂ?
ਨਹੀਂ ਹੁੰਦਾ। ਹਾਂ, ਦੇਖਦੇ ਹਾਂ ਬਾਹਰ ਜਾ ਕੇ, ਕਿਤੇ ਸੁਣਦੀ ਵੀ ਨਾ ਹੋਵੇ। ਐਂ ਸੁਣਦੀ ਹੁੰਦੀ ਕੰਨ ਲਾ ਕੇ।
ਇਹ ਤਾਂ ਕੋਈ ਪਤਾ ਨਹੀਂ ਗਿਆ। ਹਾਂ, ਸੱਚ ਕਿਹਾ, ਕੰਨਾਂ ਦੇ ਕੰਨ ਹੁੰਦੇ ਨੇ।
ਚਲੋ ਇੱਕ ਮਿੰਟ ਦੇਖ ਕੇ। ਬੇਬੇ, ਇਹ ਕੀ ਤੁਸੀਂ ਗੱਲਾਂ ਸੁਣਦੇ ਹੋ ਸਾਡੀਆਂ?
ਹਾਂ, ਸੁਣਦੀਆਂ।
ਇਹ ਤੁਹਾਡੇ ਚੰਗੀਆਂ ਗੱਲਾਂ ਨਹੀਂ ਹੈਗੀਆਂ।
ਉਹ ਮਾਤਾ, ਸ਼ਰਮ ਕਰ, ਆ ਕੱਲ ਤਾਂ ਨੂੰਹ ਆਈ ਆ ਤੇਰੀ, ਤੂੰ ਇਹੋ ਜਿਹੀਆਂ ਗੱਲਾਂ ਕਰਦੀ ਆ, ਘਰ ਬਰਬਾਦ ਹੋ ਜੂ ਤੇਰਾ।
ਸ਼ਰਮ ਤੁਸੀਂ ਕਰੋ। ਹੁਣ ਮੈਨੂੰ ਕੀ ਪਤਾ ਵੀ ਤੂੰ ਇਹਦਾ ਭਾਈ ਹੈ ਕਿ ਕੀ ਹੈ?
ਉਹ
ਭਾਈ ਹੈ ਮੇਰਾ ਉਹ।
ਮੈਂ ਜਾਣਦੀ ਹਾਂ ਤੇਰੇ ਭਾਈ ਨੂੰ, ਮੇਰੇ ਕੋਲ ਹੀ ਆਉਂਦਾ ਹੈ। ਤੇਰੇ ਭਾਈ ਨਾਲ ਮੇਰੀ ਹੁਣ ਫੋਨ ਤੇ ਗੱਲ ਹੋਈ ਹੈ।
ਮਾਤਾ, ਜਦ ਤੈਨੂੰ ਕਿਹਾ ਸੀ ਮੈਂ ਚਾਚੇ ਦਾ ਮੁੰਡਾ ਗਾ, ਮੈਂ ਵਿਆਹ ਤੇ ਨਹੀਂ ਆ ਸਕਦਾ, ਤੂੰ
ਕੋਈ ਚਾਚੇ ਕੜਾਚੇ ਤੋਂ ਉਹਦਾ ਬਣਾ ਲਈ ਅੱਲ ਪਟੱਲ, ਮੈਨੂੰ ਪਤਾ ਹੈ ਇੰਨੀ।
ਬੜਾ ਜ਼ਿਆਦਾ ਸ਼ੱਕ ਕਰਦੀ ਹੈਗੀ।
ਆਹੋ, ਮੈਂ ਤੇ ਭਾਈ ਨਾਲ ਗੱਲ ਕਰ ਲਈ, ਉਹ ਕਹਿੰਦਾ ਮੈਂ ਆ ਰਿਹਾ ਮੋਟਰਸਾਈਕਲ ਲੈ ਕੇ, 5-4 ਮਿੰਟ ਜਾਂਦੇ ਨੇ।
ਤੁਸੀਂ ਜਾਓ।
ਚਲੋ ਠੀਕ ਹੈ ਜੀ, ਮੈਂ ਜਾਂਦਾ।